ਖੋਲ ਆਪਦੇ ਹੱਥਾਂ ਨਾਲ, ਨਹੀਂ ਮਾਰੂੰਗਾ।
ਖੋਲ ਓਏ, ਆ ਦੇਖੋ ਇਹਨੂੰ।
ਖੋਲ ਇਹਨੂੰ ਭੈਣ ਚੋਦਾ, ਤੁਹਾਨੂੰ ਪਤਾ ਨਹੀਂ ਫਿਰ ਪਿੱਛੇ ਜੇ ਮਾਰੀ ਨਾ।
ਭੈਣ ਚੋਦੋ। ਓਏ ਆ ਦੇਖੋ।
ਆਹ ਦੇਖੋ ਬਈ ਕੈਪਸੂਲ ਪੁਲਿਸ ਜਿਹੜੇ ਕਹਿੰਦੇ ਆ, ਸਾਰੇ ਕੱਢ, ਸਾਰੇ ਕੱਢ, ਸਾਰੇ ਪੁੱਤ, ਸਾਰੇ ਕੱਢ, ਸਾਰੇ ਕੱਢ, ਤੈਨੂੰ ਕੁਛ ਨਹੀਂ ਕਹਿੰਦੇ।
ਓਏ ਓਏ ਆ ਦੇਖੋ, ਸਾਰੇ ਕੱਢ। ਮੈਂ ਕੱਢ ਕੱਢ ਕਢਾ ਕਢਾਉਣਾ, ਮੈਂ ਕਢਾਉਣਾ।
ਆ ਕਹਿੰਦੇ ਆ ਪੁਲਿਸ ਆ, ਸ਼ੇਅਰ ਕਰੋ ਆਪਣੀ ਬਾਈ, ਸ਼ੇਅਰ ਕਰ ਦੇ ਨੂੰ।
ਓਏ ਆ ਦੇਖੋ punjab ਦੀ ਨੌਜਵਾਨੀ
ਆ ਲੈ ਬਈ ਫੜੀ ਯਾਰ, ਲਾਈਵ ਕਰੀ ਚੱਲ।
ਲਾਈਵ ਚੱਲੀ ਜਾਂਦਾ।
ਸ਼ਾਬਾਸ਼ ਸੀਰਿਆ, ਜਿਉਂਦਾ ਰਹਿ ਮੇਰਾ ਯਾਰ, ਜਿਉਂਦਾ ਰਹਿ।
ਕੱਢ ਕੱਢ।
ਵੈਰੀ ਗੁੱਡ, ਰੂਹ ਖੁਸ਼ ਕਰਤੀ ਸੀਰਿਆ ਓਏ।
ਆਈ ਖੋਲ ਖੋਲ, ਕੱਲਾ ਕੱਲਾ ਖੋਲ।
ਇਹ ਭੈਣ ਚੋ ਬਾਈ ਉਰੇ ਲਿਆ ਆ।
ਓਏ ਬੰਦੇ
ਕਹਿੰਦੇ ਮਾਰਸ਼ਲ ਚ
ਹਟਦੇ ਨਹੀਂ ਸੀ, ਹਟਦੇ ਨਹੀਂ ਸੀ।
ਦੇ ਫੜਦੇ
ਨਸ਼ਾ
ਭੈਣ
ਦੀ ਮਾਂ ਦੀ ਲੰਨ
ਨਹੀਂ, ਲੌਂਡੇ
ਦੀ ਲੰਨ ਲੋਟ ਆ ਗਏ।
ਦੇ ਓਏ।
ਲੀਡਰ ਕਹਿੰਦੇ ਨੇ। ਇੱਧਰ ਰੱਖ ਤਾਂ ਆ ਦੇਖ, ਆ ਜ਼ਹਿਰ ਜਾਂਦਾ ਹੈ।
ਓਏ ਆ punjab ਦੇ ਲੋਕੋ, ਦੇਖ ਲੋ ਓਏ। ਓਏ ਆ ਜ਼ਹਿਰ ਜਾਂਦਾ ਤੁਹਾਡੇ ਜਵਾਕਾਂ ਨੂੰ, ਕਿਉਂ ਨਹੀਂ ਬੋਲਦੇ ਹਲੇ ਵੀ ਯਾਰ?
ਜਿਹੜੇ ਕਹਿੰਦੇ ਨੇ ਨਸ਼ਾ ਨਹੀਂ, ਆ ਕਿੱਥੋਂ ਲੈ ਕੇ ਆਇਆ?
ਆ ਲੱਖੂ ਆ ਪਾ।
ਆ ਦੇਖੋ ਕਿੱਥੋਂ ਲੈ ਕੇ ਆਇਆ। ਚਲੋ ਸਾਲਾ ਮੇਰਾ ਮੁੰਡੇ ਦਾ ਸ- ਸਵੇਰੇ ਸਵੇਰੇ ਤੁਹਾਡੇ ਮਗਰ ਲੱਗੇ ਆ ਪੁਲਿਸ ਭੈਣ ਚੋਦ।
ਨਹੀਂ ਨਹੀਂ, ਉਹ ਤੜਕੇ ਦੇ ਬਾਈ ਮਗਰ ਫਿਰਦੇ ਉਹਨਾਂ ਦੇ, ਕਦੇ ਕਹਿੰਦੇ ਝਰੀਰ ਆ ਜਾਓ, ਕਦੇ ਕਹਿੰਦੇ ਮਾਨਸਾ ਜਾਓ।
ਸਵੇਰ ਦੇ ਲੱਗੇ ਅਸੀਂ ਦਸ ਬੰਦੇ।
ਵੇ ਫੜੇ ਭੱਜ ਗਏ ਬੰਦੇ।
ਇਹ ਆਇਆ ਵਿਚਾਰਾ ਜੋਗੇ ਤੋਂ, ਮੈਨੂੰ ਇਹਨੇ ਕੱਪੜੇ ਨਹੀਂ ਪਾਉਣ ਦਿੱਤੇ।
ਦੇਖ ਲਓ ਬਾਈ, ਥੋੜੇ ਦੀ ਘੜੇ ਨਹੀਂ, ਪੰਜ ਕੈਪਸੂਲਾਂ ਦੀ ਆ, ਪੰਜ ਕੈਪਸੂਲਾਂ ਦੀ
ਦੇਖ ਲਓ, ਇਹ ਬੂਟ ਵੀ ਨਹੀਂ ਪਾਏ ਹੋਏ, ਮੈਂ ਐਂ ਚੱਲਿਆ ਹੈਗਾ।
ਪੰਡ ਕੈਪਸੂਲਾਂ ਦੀ ਆ
ਨਿਕਲੀ ਆ,
ਇਹ
ਓਏ।
ਥੋੜੇ ਘੜੇ ਨਹੀਂ।
ਇਹ ਕਿਹੜੇ ਕਹਿੰਦਾ ਨਸ਼ਾ, ਕੱਲ ਮੀਰਪੁਰੋਂ ਫੜਿਆ ਸੀ, ਅੱਜ ਇਹਨੇ ਮੈਨੂੰ ਜੋਗੇ ਤੋਂ ਚੱਲਿਆ, ਬੰਦੇ ਲਾਏ ਪਿੱਛੇ ਦੇਖ ਕੇ ਨਾ ਕਿਹੜੀ ਮੈਡੀਸਨ ਤੋਂ ਲੈ ਕੇ ਆਏ, ਮੈਡੀਕਲ ਦਾ ਨਾਲ ਉਹ ਵੀ ਆ ਗਿਆ ਫਿਰ।
ਹਾਂ, ਆਹ ਦੇਖੋ ਓਏ।
ਸਾਰਾ ਕੁਛ ਆਜੂ ਥਾਣੇ ਚ ਵੀ।
ਓਏ ਆਹ punjab ਦੇ ਲੋਕੋ, ਛੋਟੇ ਜਵਾਕਾਂ ਨੂੰ ਦਿੰਦੇ ਆ ਆਹ। ਆਹ ਲੈ ਲੋ, ਲੈ ਲੋ, ਲਿਆ ਮਾੜੇ ਪੜਾਈਏ।
ਔਰ ਲਿਆ ਭਾਈ, ਆ ਲਿਆ ਪੜਾਈਏ ਪੱਤੇ। ਆ ਦੇਖ ਸਗਨੇਰ ਸਗਨੇਚਰ ਆ, ਇਕੱਠੇ ਕਰ ਲੋ।
ਉਹ ਗੱਡੀ ਮਗਰ ਲੱਗੀ ਹੋਈ ਆ, ਜੇ ਉਹ ਬੰਦਾ ਨਾ ਅੜਿਆ ਨਾ ਅੜੂ ਲਿਆ, ਨਹੀਂ ਤੈਨੂੰ ਜਾਣ ਨਹੀਂ ਦਿੰਦੇ ਕਦੇ।
ਅੜੂ ਅੜੂ ਆ, ਇਹਨੂੰ ਇਕੱਠੇ ਕਰ। ਆ ਗਿਣੀ ਬਾਈ ਯਾਰ, ਆ ਗਿਣੀ ਬਾਈ, ਗਿਣੀ ਗਿਣੀ ਕਿੰਨੇ ਨੇ ਇਹ ਆਪਦੇ ਹੱਥ ਨਾਲ।
ਗਿਣੀ ਕਿੰਨੇ ਗਿਣਿਓ, ਗਿਣੋ।
ਬਾਅਦ ਚ ਪ- ਗਿਣ ਕੇ ਰੱਖ ਦੇ ਨੂੰ ਕਥਾ। ਇੱਕ, ਦੋ, ਤਿੰਨ, ਚਾਰ, ਪੰਜ, ਆਪ ਹੀ ਦੱਸ ਦੇ ਕਿੰਨੇ ਆ ਇਹ।
ਐ ਨਹੀਂ ਝੋਟੇ ਗਿਣੇ ਜਾਣੇ। ਕਿੰਨੇ ਲੈ ਕੇ ਆਇਆ ਓਏ, ਦੱਸ।
ਇਹਨੂੰ ਫੜ ਕੇ ਰੱਖਿਓ, ਬੰਨ ਲੈ ਇਹਨੂੰ, ਕਿਤੇ ਭੱਜਣ ਜਾਵੇ।
ਫੜ ਕੇ
ਓਏ ਆਹਾ ਤੁਹਾਡੇ ਜਵਾਕਾਂ ਨੂੰ ਬਰਬਾਦ ਕਰਦੇ ਆ ਆਹ।
ਕੁੱਟਣਾ ਨਹੀਂ ਸੀ, ਮਾਰਨਾ ਨਹੀਂ। ਚੱਲ ਆਪਾਂ ਆਪਾਂ ਕਾਹਨੂੰ ਮਾਰਨਾ, ਤਾਂ ਗਰੀਬ ਬੰਦੇ ਦਿਹਾੜੀ ਤੇ ਰੱਖਿਓ ਨੇ। ਮੈਡੀਕਲ ਦੱਸੀ ਕਿਹੜੇ ਤੋਂ ਲੈ ਕੇ ਆਇਓ।
ਉੱਥੇ ਚੱਲਾਂਗੇ,
ਉਹ ਤੋਂ ਉਹ ਵੀ ਦੱਸੂਗਾ ਆਉਂਦਾ, ਉਹ ਲੈ ਕੇ ਉਹਨੂੰ ਫੜ ਕੇ ਲਿਆਉਣਗੇ ਬੰਦੇ ਕਿਸੇ ਨੇ।
ਲਿਆਉਣਗੇ ਫੜ ਕੇ।
ਕਿੱਥੇ ਭਾਜੂਗਾ ਉਹ ਖੇਤਾਂ ਵਿੱਚ ਦੀ।
ਆਹ ਦੇਖ ਲਓ ਮਾਤਾ, ਤੁਹਾਡੇ ਜਵਾਕਾਂ ਨੂੰ ਜ਼ਹਿਰ ਦਿੰਦੇ ਨੇ, ਦੇਖ।
ਇਹ ਆਪਣੇ ਬੱਚਿਆਂ 'ਚ ਹੀ ਪਹੁੰਚਣਾ ਸੀ।
ਓਏ ਆਹ ਦੇਖੋ, ਆਹ ਦੇਖੀ।
ਆਹ ਦੇਖ, ਇਹ ਬੁੱਧੀਜੀਵੀ punjab ਦੇ ਲੋਕ ਨੇ ਜਿਹੜੇ ਬਾਲੇ ਸਿਆਣੇ ਕਹਿੰਦੇ ਨੇ ਝੋਟਾ।
ਓਏ ਆਹ ਦੇਖੋ, ਆਹ ਗਦਾਰ।
ਆਹ ਆ ਸੀਰੇ ਦਾ, ਆ ਸੀਰਾ ਸਵੇਰੇ ਵਿਚਾਰ ਤੁਰਿਆ, ਇਹ ਕਿੱਥੋਂ ਤੁਰਿਆ?
ਹਾਂ, ਉਹ ਤੜਕੇ ਦੇ ਤੁਰੇ ਫਿਰਦੇ ਆ ਤਿਉਹਾਰ ਦੇ ਦਿਨ ਤੇ।
ਜੋਗੇ ਤੋਂ। ਸਾਲਾ ਕਹਿੰਦਾ ਮੇਰਾ ਮੋਟਰਸਾਈਕਲ ਪੈਂਚਰ ਹੋ ਗਿਆ।
ਕਿਵੇਂ ਫੜੇ ਕਹਿੰਦੀ ਇਹ?
ਫੜੇ ਮਸਾਂ ਫੜੇ ਨੇ ਸਾਲੇ, ਕੀ ਪੁੱਛਦਾ ਹੈ?
ਫੜੇ ਲਿਆਉਂਦੇ ਆ।
ਆ ਭੱਜ ਗਿਆ ਸਾਲਾ।
ਹਾਂ,
ਫ- ਆ ਲਿਆਂਦਾ, ਆ ਲਿਆਂਦਾ, ਆ ਲਿਆਂਦਾ।
ਆ ਜਾਓ, ਲਿਆਂਦਾ ਕੀ ਗੰਦ ਪਾਇਆ ਸਾਲਿਆਂ ਨੇ। ਭੱਜ ਗਿਆ ਓਏ, ਆਪ ਨਾ ਭੱਜ।
ਉਹ ਕਿੱਥੇ ਵਗ ਜੂਗਾ ਉਹ? ਓਏ ਇੱਥੇ ਨਾ
ਆ ਪੁਲੀ ਥੱਲੇ ਵੜ ਗਿਆ ਉਹ ਸੂਏ ਵਾਲੀ ਥੱਲੇ।
ਓ ਤੁਸੀਂ ਜਾਓ ਯਾਰ, ਇੱਕ ਮਿੰਟ ਮੋਬਾਈਲ ਲੈ ਕੇ ਜਾ ਤੂੰ ਆਪਦਾ, ਮੇਰਾ ਇੱਥੇ ਚੱਲੀ ਜਾਂਦਾ।
ਆਏ ਕਿਵੇਂ ਵਗ ਜੂ?
ਭੈਣ ਦੀ ਲੰਨ
ਕਿੰਨੇ ਪੱਤੇ ਨੇ ਵੀਰੇ? ਆਹ ਮੋਬਾਈਲ ਦੇਖ ਲੈ ਭੈਣ ਚੋਦਾ ਕੰਮ ਦੇਖ ਲੈ। ਮੋਟਰਸਾਈਕਲ ਚੱਕ ਜਾਂਦੇ ਨੇ।
ਕਿੰਨੇ ਨਾ ਓਏ ਆ ਚਲਾ ਨਾ ਆਪਣਾ ਹੀ ਇਹ ਆਪਣਾ ਤਾਂ ਗਏ ਹੋਏ ਨੇ। ਇਹਦੇ ਕੋਲੋਂ ਉਹ ਲਿਆਂਦਾ। ਉਹ ਬੱਲੇ ਝੋਟਿਓ, ਵੈਰੀ ਗੁੱਡ ਲਿਆਂਦਾ।
ਉਹ ਵੈਰੀ ਗੁੱਡ।
ਮੇਰੀ ਗੱਲ ਸੁਣ, ਪੂਰੇ ਕੋਲੋਂ ਬਾਈ, ਕੋਈ ਪੱਤਾ ਨਾ ਬਾਈ ਬਣੇ
ਉਹ ਬਾਈ ਪੱਤਾ ਨਾ ਚੱਕ ਲੈ ਤੋਂ ਵਿੱਚੋਂ।
ਓ ਬਾਈ ਫੜਾਈ ਮਾਰ ਬਣੀ ਚੱਲੀ ਜਾਂਦੀ ਐ।
ਕਾਹਦੀ ਬਣੀ ਜਾਂਦੀ ਆ।
ਇਧਰ ਨਹੀਂ ਫੜ ਕੇ ਰੱਖੋ ਨੂੰ। ਚੱਲ ਵੀ ਬਾਈ, ਚੱਲ ਵੀ। ਆਹ ਦੇਖੋ, ਇੱਕ ਆਹ ਲੈ ਕੇ ਆਇਆ ਸੀਗਾ ਇੱਧਰ ਜਮੂਰਾ।
ਬਾਈ ਮੈਂ ਨਹੀਂ ਲੈ ਕੇ ਆਇਆ ਬਾਈ ਵੀਰੇ, ਮੈਨੂੰ ਤੂੰ ਜਾਣਦਾ ਵੀ ਆ ਬਾਈ, ਮੈਂ ਉਹਦੇ ਹਣੀ ਨਾਲ ਉਹਦੇ ਮਿਲਿਆ ਸੀ।
ਹੋਰ ਕੌਣ ਲੈ ਕੇ ਆਇਆ? ਕੋਲੇ।
ਆਇਆ ਬਾਈ, ਸੌਣ ਲੱਗੇ, ਮੈਂ ਤਾਂ ਇਕੱਲਾ ਗੱਡੀ ਦੇ ਨਾਲ ਆਇਆ।
ਆ ਤੇਰਾ ਝੋਟਾ ਦੇਖੀ,
ਮਾ
ਆਹ ਮੁੰਡੇ ਸਾਡੇ ਕੋਲੇ ਆ ਕੇ ਖੜੇ ਨੇ, ਚਾਹੇ ਮੈਂ
ਝੋਟਾ ਤੇਰਾ ਹੋ ਫਿਰਦਾ।
ਕਿਹੜਾ ਪਿੰਡ ਆ ਤੇਰਾ?
ਤੁਹਾਡੇ ਬਾਹਰ ਆ ਯਾਰ ਉਹਦੇ ਹਣੀ ਕੋਲ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਬਾਈ।
ਓਏ, ਤੁਸੀਂ ਐਂ ਦੱਸ, ਲੈ ਕੇ ਕੌਣ ਆ? ਇਹ ਲੈ ਕੇ ਆ ਕਿ ਤੂੰ ਲੈ ਕੇ ਆਇਆ?
ਕੌਣ ਆ ਬਾਈ? ਮੈਂ ਨਹੀਂ ਲੈ ਕੇ ਆਇਆ
ਤੂੰ ਮੋਟਰ ਤੋਂ ਭੱਜ ਕੇ ਉਤਰਿਆ ਭੈਣ ਚੋਦਾ, ਤੂੰ ਤਾਂ ਉਤਰਿਆ।
ਬਾਈ, ਮੈਨੂੰ ਕੀ ਪਤਾ ਸੀ ਵੀ ਕੀ ਹੋ ਗਿਆ।
ਨਾਲ ਮਗਰੀ
ਇਹ ਦੋਨੇ ਕਿੱਥੇ ਸੀ?
ਸੱਚ ਦੱਸ ਦੇ, ਕਿੱਥੋਂ ਲੈ ਕੇ ਆਇਆ ਮੈਡੀਕਲ ਤੋਂ?
ਕਿੱਥੋਂ ਲੈ ਕੇ ਆਇਆ ਬਾਈ?
ਛੱਡ ਦਾਂਗੇ ਉਹਦੀ ਨਾਲ ਦੀ ਨਾਲ।
ਮੇਰੀ ਗੱਲ ਤਾਂ ਸੁਣ ਲੈ।
ਮੈਂ ਤੁਹਾਨੂੰ ਪਤਾ ਮੈਂ ਵਰਚਾ ਨਹੀਂ ਪਵਾਉਂਦਾ।
ਓ ਤੂੰ ਹਜ਼- ਤੂੰ ਇਹ ਵੀਹ ਵੀਹ ਡੱਬੇ ਕਹਿੰਦੇ ਲੈ ਕੇ ਆਉਂਦੇ ਆ, ਵੀਹ ਵੀਹ ਦਸ ਦਸ ਡੱਬੇ ਜਵਾਕਾਂ ਨੂੰ ਦੇਣ ਨੂੰ, ਗਾਹਾਂ ਪਕਿਆਉਣ ਨੂੰ ਲੈ ਕੇ ਆਉਂਦੇ ਆ।
ਆ ਸਾਹਮਣੇ ਆ, ਆ ਸਾਹਮਣੇ ਆ।
ਓਏ ਬੇੜਾ ਬਹਿ ਜਾਓ ਯਾਰ, ਆ ਦੇਖੀ ਓਏ, ਆ ਦੇਖ ਲੋ ਯਾਰ।
ਖੜੇ ਇੱਕ ਮਿੰਟ, ਚੁੱਪ ਕਰ ਜਰਾ, ਬੋਲਣਾ ਬਾਈ। ਹਾਏ, ਸਰਕਾਰ ਕਹਿੰਦੀ ਆ, ਪੁਲਿਸ ਕਹਿੰਦੀ ਆ ਵੀ ਇਹ ਨਸ਼ਾ ਨਹੀਂ ਹੈਗਾ। ਆ ਕੀ ਆ ਇਹ? ਇਹ ਕਿਹਨੇ ਫੜਨਾ ਹੈ? ਇਹ ਪੁਲਿਸ ਨੇ ਫੜ ਮਾਰਨਾ।
ਫੜਦੀ ਨਹੀਂ, ਫੜਦੀ ਨਹੀਂ।
ਆਹ ਦੇਖ, ਦੇਖੀ, ਇਹ ਵਧੀਆ ਕਰੋ ਭਾਈ।
ਆ ਡਿੱਗ
ਆ ਸਾਰੇ ਪਾਲੋ ਬਾਈ ਜਾ
ਆ ਪਾਓ ਇਹਨੂੰ, ਪਾਓ ਇਹਨੂੰ ਵਿੱਚ,
ਚੱਕੋ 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 ਸਾਰੇ।
ਇਹਨੂੰ ਵਿੱਚ ਪਾਓ, ਇਹਨੂੰ ਵਿੱਚ ਪਾਓ।
ਤੁਸੀਂ ਹੁਣ ਭੱਜਦਾ ਨਹੀਂ ਕਿਤੇ ਉਹਦੇ ਤਾਂ।
ਭਾਈ ਦੇ ਤੂੰ ਦੱਸ ਫਿਰ ਭਾਈ, ਆ ਝੋਲਾ ਚੱਕੋ।
ਖੜ ਜਾ, ਖੜ ਜਾ। ਮੈਂ ਉਹਨਾਂ ਤੋਂ ਪਰੇ ਨਹੀਂ ਜਾ ਸਕਦਾ, ਮੈਨੂੰ ਮੇਰੇ ਛਿੱਤਰ ਪੈਣਗੇ ਐਵੇਂ।
ਛਿੱਤਰਾਂ ਵਾਲੀ ਗੱਲ
ਤੇਰੀ ਕੋਈ ਗੱਲ ਨਹੀਂ।
ਬਾਈ, ਇਹਨਾਂ ਦੇ ਕੋਈ ਮਾਰਿਓ ਨਾ।
ਬਾਈ, ਉਹ ਮੁੰਡਾ ਜਿਹੜਾ, ਮੇਰੀ ਗੱਲ ਸੁਣ ਲੈ
ਓਏ, ਉਰੇ ਆ, ਉਰੇ ਉਰੇ ਉਰੇ।
ਆ ਤਾਂ
ਥੋੜਾ ਪਿੰਡ ਦੇ ਸਰਪੰਚ ਨੂੰ ਸੱਦੋ ਪਹਿਲਾਂ ਤਾਂ, ਕਿਹੜਾ ਹੈਗਾ?
ਉਹ ਮੇਰੇ ਸਰਪੰਚ ਨੂੰ ਬੁਲਾਓ ਨਾਲੇ।
ਸਰਪੰਚ ਉਹ ਆ।
ਬੁਲਾਓ ਉਰੇ ਸਰਪੰਚ ਨੂੰ, ਪੁਲਿਸ ਸੱਦੋ ਉਰੇ, ਪੁਲਿਸ ਉਰੇ ਆਊ ਲਾਣ ਨੂੰ।
ਉਹ ਉੱਤੇ ਤੁਹਾਨੂੰ ਕਿਹੜਾ ਕਹਿੰਦੇ ਸੀ ਨਾ ਕਹਿੰਦਾ ਪੰਮੇ ਚ ਬੜਿਓ ਨਾ, ਸੱਦੋ ਉਹਨੂੰ। ਕਿਹੜਾ ਮੇਰਾ ਮਾਰ ਜਿਹੜੇ ਕਹਿੰਦੇ ਪੰਮੇ ਚ ਨਾ ਬੜੇ
ਅੱਛਾ ਓਏ,
ਕਿਹੜਾ ਕਹਿੰਦਾ ਸੀਗਾ?
ਦੂ ਬਾਅਦ ਉਹਨਾਂ ਨੂੰ ਸੱਦ ਕੇ ਲੱਭਣਾ। ਆਏ ਨਹੀਂ, ਆਏ ਨਹੀਂ, ਮਾਰ ਕੇ ਬਾਗੇ ਸੀ ਘਰੇ।
ਬਾਈ, ਮੇਰੀ ਗੱਲ ਤਾਂ ਸੁਣ ਲੈ ਇੱਕ ਵਾਰੀ
ਆਪਾਂ ਆਪਾਂ ਮੈਂ ਆ ਸਾਰੇ ਪਿੰਡ ਚ ਮਨਾਦੀ ਕਰਕੇ ਜਾਵਾਂਗੇ, ਖੜੇ ਰਹੋ, ਇੱਥੇ ਬਹੁਤ ਨਸ਼ਾ ਹੈ।
ਜਿਹੜਾ ਜਿਹਨੂੰ ਮਰਜ਼ੀ ਸੱਦ ਲਓ, ਜਿਹੜਾ ਵੇਚਦਾ ਸੱਦੋ।
ਗੱਲ ਤਾਂ ਸੁਣ ਲੈ ਮੇਰੀ ਇੱਕ ਵਾਰੀ
ਤੂੰ ਮੈਨੂੰ ਐਂ ਦੱਸ ਦੇ, ਮੈਡੀਕਲ ਦਾ ਨਾਮ ਲੈ ਦੇ ਲੈ ਕੇ, ਚੁੱਪ ਕਰਕੇ
ਵੇਚਦਾ ਜਿਹੜਾ ਹੈਗਾ ਸੱਦੋ ਉਹਨੂੰ।
ਬਾਈ। ਮੈਡੀਕਲ ਦਾ ਨਾਂ ਕੋਈ ਨਹੀਂ ਲੈਂਦਾ ਮੈਂ, ਠੀਕ ਆ ਨਾ, ਮੇਰੀ
ਮੈਡੀਕਲ ਦਾ ਨਾਂ ਦੱਸ ਦੇ।
ਮੋਰ ਨਾ ਮਾਰਿਓ ਕੋਈ ਇੱਥੇ। ਮੈਡੀਕਲ ਦਾ ਨਾਂ
ਮੈਡੀਕਲ ਨਾ ਨਾ ਬਾਬਾ,
ਮੇਰੀ ਗੱਲ ਸੁਣ ਲੈ ਬਾਈ, ਮੈਨੂੰ ਬਾਈ ਜੀ ਮੇਰੀ ਗੱਲ ਸੁਣ ਬਾਈ, ਮੇਰੀ ਗੱਲ ਤਾਂ ਸੁਣ ਲਓ,
ਤੈਨੂੰ ਸਾਰੀ ਉਮਰ ਜ਼ਮਾਨਤ ਨਹੀਂ ਹੋਣੀ ਚੋਂ ਆਪੀ ਤਰੇਗਾ ਪੁਲਿਸ ਵਾਲੇ।
ਦੱਸ ਦੇ ਇੱਕ ਵਾਰੀ।
ਮੇਰੀ ਗੱਲ ਤਾਂ ਸੁਣ ਲਓ।
ਕਿੱਥੋਂ ਘਰੇ ਬਣਾਉਣਾ ਤੂੰ ਇਹ?
ਜਿਹੜਾ ਮੁੰਡਾ ਭੱਜ ਗਿਆ ਉਹ ਲੈ ਕੇ ਆਇਆ।
ਉਹ ਪਾਣੀ ਲੈ ਕੇ ਆਈ ਉਹ ਢਾਬੇ ਤੋਂ ਯਾਰ।
ਪਾਣੀ ਲੈ ਕੇ ਆਈ ਯਾਰ, ਮੈਨੂੰ ਵੀ ਬੋਤਲ ਲੱਗੇ।
ਓਏ ਯਾਰ, ਸੋਥੋਂ ਦੋ ਬੰਦਿਆਂ ਬਗੈਰ ਤੀਜਾ ਕੋਈ ਬੰਦਾ ਮੋਟਰਸਾਈਕਲ, ਤੁਹਾਡੀ ਸਾਰੀ ਲਾਈਵ ਵੀਡੀਓ ਉੱਤੇ ਚਲੀ ਜਾਂਦੀ ਹੈ। ਝੂਠ ਨਾ ਮਾਰੋ।
ਮੈਂ ਤਾਂ ਹੈ ਨਹੀਂ ਸੀਗਾ,
ਤੂੰ ਉੱਤਰ ਕੇ ਭੱਜਿਆ ਮੋਟਰਸਾਈਕਲ ਤੇ।
ਇੱਕ ਹੋਰ ਬੰਦਾ ਸੀਗਾ, ਇੱਕ ਹੋਰ ਬੰਦਾ ਸੀਗਾ,
ਮੈਂ ਤਾਂ ਹੈ ਨਹੀਂ ਸੀ, ਮੈਂ ਤਾਂ ਉਹ
ਇੱਕ ਬੰਦਾ ਹੋਰ
ਉਹ ਇੱਕ ਬੰਦਾ
ਗੱਡੀ 'ਚ ਆ, ਉਹ
ਸੀਗਾ, ਉਹ ਕਿੱਥੇ ਆ? ਦੱਸ ਦੇ।
ਹੋਰ ਸੀ, ਉਹ ਕਿੱਥੇ ਆ?
ਗੱਡੀ 'ਚ ਆ ਬਾਈ, ਮੈਂ ਤਾਂ ਸੌਣ ਲੱਗੇ ਯਾਰ।
ਉਹ ਕਿੱਥੇ ਭੱਜਿਆ ਸਰਿੰਦਰ?
ਉਹ ਆਇਆ ਸੀ ਸਾਡੇ ਕੋਲੇ ਤਾਂ।
ਉਹ ਬੰਦਾ ਦਿਖਿਆ ਨਹੀਂ ਤੈਨੂੰ?
ਆਹੀ ਤਾਂ ਹੈਗਾ ਸੀ ਉਹ ਜਿਹੜਾ ਭੱਜਿਆ।
ਓਏ ਇੱਕ ਹੋਰ ਵੀ ਆ।
ਓਏ ਨਹੀਂ, ਆਹੀ ਸੀਗਾ, ਦੋ ਸੀ ਇਹ, ਦੋ ਸੀਗੇ।
ਉਹ ਬਾਈ ਨਹੀਂ ਹੈਗਾ, ਮੇਰੀ ਗੱਲ ਤਾਂ ਸੁਣ ਲੈ ਯਾਰ,
ਉਹ ਤਿੰਨ ਸੀ।
ਓਏ ਇੱਥੋਂ ਦਾ
ਤਿੰਨ ਜਾਣੇ ਸੀ ਇਹ, ਤਿੰਨ ਜਾਣੇ ਸੀ,
ਤਿੰਨ
ਤਿੰਨ ਸੀਗੇ, ਦੋ ਸੀ ਇਹ।
ਤਿੰਨ ਸੀਗੇ।
ਇੱਕ ਇਹਦੇ ਨਾਲ ਵਾਲਾ ਹੈ ਨਹੀਂ।
ਮੈਂ ਨਹੀਂ ਸੀ ਬਾਈ,
ਤੇਰੇ ਨਾਲ ਦਾ
ਇਹ ਇਹ ਗੱਡੀ ਤੇ ਸੀ ਤੂੰ? ਓਏ ਇਹ ਗੱਡੀ ਤੇ ਆਇਆ ਸੀਗਾ ਇਹ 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 ਸਦਾਗਰ ਨੇ ਮੇਰੇ ਨਾਲੇ।
ਮੈਂ ਤਾਂ ਬੈਠਾ ਸੀ।
ਇਹ ਗਲਤ ਕੰਮ ਆ ਇਹਦਾ।
ਓਏ ਪੰਜਾਬ ਦੇ ਲੋਕਾਂ ਨੂੰ ਬੇਨਤੀ ਆ, ਜਾਗ ਓਏ, ਥੱਬਿਆਂ ਦੇ ਥੱਬੇ ਕੈਪਸੂਲ ਤੁਹਾਡੇ ਜਵਾਕਾਂ ਨੂੰ।
ਪਨੀਰ ਤੇ ਪੋਣੀ ਦਾ ਇੱਧਰ ਨੂੰ ਯਾਰ, ਇੱਧਰ ਨੂੰ
ਹੈ ਭੱਜ ਗਿਆ ਬਾਈ, ਬੈਠਾ
ਹਾਂ,
ਥਾਣੇ ਕੋਲ ਦੀ ਭੈਣ ਦੀ ਪੰਡ ਲੈ ਕੇ ਜਾ ਓਏ।
ਭਾਂਡਾ ਹੁਣ ਹੋਣੀ ਹੋ।
ਯਾਰ ਮਰ ਜੋ ਬਾਗੇ ਨਾ, ਆਪਣੇ ਨਾਲ ਕਿੱਧਰ ਗਏ?
ਬਾਈ, ਉਹੀ ਮੋਟਰਸਾਈਕਲ ਨਹੀਂ
ਆ ਸੀ, ਆ ਸੀ। ਓ ਚੱਲਣਾ ਲੈ ਆਪਣਾ, ਸਾਰੇ ਇਕੱਠੇ ਕਿਉਂ ਜਾਂਦੇ ਹੋ ਯਾਰ?
ਬਾਈ, ਬੂਟ ਤਾਂ ਪਾ ਲੈਂਦੇ, ਨਹੀਂ ਭੱਜਦਾ ਕਿਤੇ।
ਬੰਦ ਕਰ ਦੇ ਯਾਰ ਵੀਡੀਓ।